ਅੱਜ ਅਸੀਂ ਇੱਥੇ ਆਏ ਸੀ ਤੇ ਜਿਵੇਂ ਬੈਂਸਾਹਬ ਨੇ ਦੱਸਿਆ ਸਾਰਾ ਬਿਉਰਾ ਕਿ ਕਿੱਥੋਂ ਚੱਲ ਕੇ ਕਿੱਥੇ ਤੱਕ ਪਹੁੰਚੇਗਾ ਕਿੱਥੇ ਗੁਰੂ ਮਹਾਰਾਜ ਇੱਕ ਰਾਤ ਰੁਕਣਗੇ ਉਸ ਤੋਂ ਬਾਅਦ ਅਗਾਹ ਚੱਲੇਗਾ ਕਿੰਨੀ ਸ਼ਰਧਾ ਨਾਲ ਇਹ ਦਿਹਾੜਾ ਜਿਹੜਾ ਆ ਉਹ ਮਨਾਇਆ ਜਾਣਾ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਉਸ ਤੋਂ ਬਾਅਦ ਤੁਸੀਂ ਜਿਹੜੀ ਸਰਕਾਰ ਦੀ ਸੀਰੀਅਸਨੈਸ ਕੰਸਰਨ ਜਿਹੜਾ ਆ ਸ਼ਰਧਾ ਸਤਕਾਰ ਇਸ ਗੱਲ ਤੋਂ ਲਾ ਸਕਦੇ ਆ ਕਿ ਸਾਡੇ ਕਿੰਨੇ ਸਤਿਕਾਰਯੋਗ ਐਮਐਲਏ ਸਹਿਬਾਨ ਆਪ ਆਏ ਨੇ ਜਿਹੜੇ ਆਪ ਨਹੀਂ ਆਏ ਉਹਨਾਂ ਦੇ ਨੁਮਾਇंदे ਆਏ ਨੇ ਸੋ ਇਸ ਗੱਲ ਤੋਂ ਤੁਸੀਂ ਮੰਨ ਸਕਦੇ ਆ ਕਿ ਸਰਕਾਰ ਇਸ ਦਿਹਾੜੇ ਨੂੰ ਆਪਣੇ ਤੇ ਅਸੀਸ ਵਾਂਗ ਸਮਝਦੀ ਆ ਕਿ ਅਕਾਲ ਪੁਰਖ ਨੇ ਅਸੀਸ ਦਿੱਤੀ ਸਾਨੂੰ ਕਿ ਸਾਡੀ ਸਰਕਾਰ ਦੇ ਸਮੇਂ 'ਚ ਦਿਹਾੜਾ ਆਇਆ ਤੇ ਔਰ ਐਸੀ ਉਧਾਰਨ ਜਿਹੜੀ ਆ ਸਮੁੱਚੀ ਮਾਨਵਤਾ 'ਚ ਕਿਤੇ ਨਹੀਂ ਮਿਲਦੀ ਸੋ ਅਸੀਂ ਤੁਹਾਡੇ ਜ਼ਰੀਏ ਇਹ ਜਿੱਥੇ-ਜਿੱਥੇ ਵੀ ਇਹ ਵਿੱਚ ਸਾਡੇ ਜਿਹੜੇ ਵਿਚਾਰ ਆ ਸਾਡੀ ਬੋਲ ਆ ਉਹ ਪਹੁੰਚਣਗੇ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਤੁਸੀਂ ਆਓ ਸਰਕਾਰ ਸੇਵਾਦਾਰ ਵਾਂਗ ਸੇਵਾ ਕਰੇਗੀ ਇਹਦੀ ਦਿਸ਼ਾਣਮਾਈ ਇਹਦੀ ਸਰਪ੍ਰਸਤੀ ਇਹਦਾ ਵਿੱਚ ਸਾਰੇ ਪ੍ਰਬੰਧ ਜਿਹੜੇ ਥੋੜੀ ਸਰਪ੍ਰਸਤੀ ਚ ਹੋਣੇ ਆ ਗੁਰੂ ਮਹਾਰਾਜ ਆ ਰਹੇ ਆ ਪੂਰੀ ਜਿੱਡੀ ਵੱਡੀ ਉਹਨਾਂ ਦੀ ਸ਼ਹਾਦਤ ਆ ਉੱਡੇ ਵੱਡਾ ਦਿਹਾੜਾ ਜਿਹੜਾ ਪੂਰੀ ਲੋਕਾਈ ਦੇ ਵਿੱਚ ਜਾਵੇ ਕਿ ਇਸ ਸ਼ਹਿਰ ਚ ਇੰਨਾ ਭਾਰੀ ਇਕੱਠ ਹੋਇਆ ਇਹਨਾਂ ਦੇ ਚਿਹਰਿਆਂ ਤੇ ਇਹਨਾਂ ਨੂਰ ਸੀ ਇੰਨੀ ਸ਼ਰਧਾ ਸੀ ਇੰਨਾ ਸਤਕਾਰ ਸੀ ਸੋ ਤੁਹਾਡੇ ذریعے ਸਾਰੇ ਪ੍ਰਬੰਧ ਪੌਤਾਲਾ ਕਿਸਮ ਦੇ ਹੋ ਗਏ ਆ ਔਰ ਬਿਲਕੁਲ ਹਰ ਇੱਕ ਪ੍ਰਬੰਧ ਹਰ ਇੱਕ ਤਰ੍ਹਾਂ ਦੇ ਪੁਖਤਾ ਪ੍ਰਬੰਧਾਂ ਬਾਰੇ ਬੈਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਤੁਹਾਨੂੰ ਇਹੀ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਆਓ ਗੁਰੂ ਸਾਹਿਬ ਦੇ ਅੱਗੇ ਆਪਣਾ ਮਸਤਕ ਝੁਕਾਓ ਆਸ਼ੀਰਵਾਦ ਲਓ ਔਰ ਮੇਰੇ ਸਾਹਮਣੇ ਨਾਲ ਏ ਸਾਡੀ ਇਸ ਤੋਂ ਨਾਲ ਦੇ ਲਈ ਆਉਣਾ ਸਤਿਕਾਰ ਦੇਣ ਤੋਂ ਵੱਡੀ ਸਾਡਾ ਕੋਈ ਯੋਗਤਾ ਨਹੀਂ ਹੋ ਸਕਦਾ ਸੀ ਸੋ ਅੱਜ ਅਸੀਂ ਇਸ ਕਰਕੇ ਇੱਥੇ ਆਏ ਹਾਂ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਅ ਸਭ ਤੋਂ ਪਹਿਲਾਂ ਮੈਂ ਹਿਸ਼ਾਲਪੁਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰ ਰਿਹਾ ਕਿ ਆਪ ਸਭ ਅੱਜ ਸਾਡੀ ਇਸ ਅਤੀ ਮਹੱਤਵਪੂਰਨ ਜਿਹੜੀ ਮੀਟਿੰਗ ਹੈ ਉਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਹਾਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਜਿਹੜੀ ਖਬਰ ਅੱਜ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਸਾਰੇ ਬਹੁਤ ਉਦਾਸ ਨੇ ਸਾਡਾ ਪੰਜਾਬ ਦਾ ਇੱਕ ਖੋਨਹਾਰ ਪੁੱਤ ਜਿਹਨਾਂ ਪੰਜਾਬੀ ਸੱਭਿਆਚਾਰ ਲਈ ਪੰਜਾਬੀ ਸੰਗੀਤ ਜਗਤ 'ਚ ਵੱਡਾ ਨਾਮ ਕਮਾਇਆ ਰਾਜਵੀਰ ਜਵੰਦਾ ਉਹ ਇੱਕ ਬਹੁਤ ਦਰਦਨਾਕ ਸੜਕ ਹਾਦਸੇ ਜਿਹਦੇ ਕਰਕੇ 10 ਦਿਨ 11 ਦਿਨ ਤੋਂ ਸਾਰੇ ਅਸੀਂ ਅਰਦਾਸਾਂ ਬੇਨਤੀਆਂ ਕਰ ਰਹੇ ਸੀ ਪਰ ਪ੍ਰਮਾਤਮਾ ਦਾ ਜੋ ਭਾਣਾ ਹੈ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਇਸ ਮੈਂ ਆਪਣੇ ਵੱਨੋਂ ਤੇ ਸਾਡੇ ਸਾਰੇ ਸਾਥੀਆਂ ਵੱਨੋਂ ਸਾਡੇ ਸਾਰੇ ਵਿਧਾਇਕ ਸਾਹਿਬਾਂ ਵੱਨੋਂ ਦੀਪਕ ਵਾਲੀ ਜੀ ਵੱਲੋਂ ਅਸੀਂ ਪੂਰੀ ਪਾਰਟੀ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਪਿਛੜੀ ਰੂਹ ਨੂੰ ਆਪਣੇ ਚਰਨਾਂ ਚ ਨਿਮਾਸ ਬਖਸ਼ਣ ਤੇ ਰਾਜਵੀਰ ਨੂੰ ਮੁਹੱਬਤ ਕਰਨ ਵਾਲੇ ਜਿਹੜੇ ਲੋਕ ਨੂੰ ਨਹੀਂ ਵੀ ਮਿਲੇ ਸੀ ਉਹ ਵੀ ਪਿਛਲੇ 10 ਦਿਨਾਂ ਵਿੱਚ ਹਰ ਕੋਈ ਕਿਸੇ ਦਾ ਸਦਾ ਰਿਸ਼ਤਾ ਬਣ ਗਿਆ ਸੀ ਰਾਜਵੀਰ ਨਾਲ ਪਿਛੋਂ ਸਾਰੇ ਚਾਹਣ ਵਾਲਿਆਂ ਨੂੰ ਤੇ ਪਰਿਵਾਰ ਨੂੰ ਇੰਡਸਟਰੀ ਦੇ ਉਹਦੇ ਸਾਥੀਆਂ ਭਰਾਵਾਂ ਨੂੰ ਜਿਹੜਾ ਹੈ ਪਾਣਾ ਮੰਨਣ ਦਾ ਬਲ ਬਖਸ਼ਣ ਸਤਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੀ ਡਿਊਟੀ ਲੱਗੀ ਹੈ ਸਾਨੂੰ ਇਹ ਉਹਨੇ ਜ਼ਿੰਮੇਵਾਰੀ ਦਿੱਤੀ ਹੈ ਕਿਉਂਕਿ ਉਹਨਾਂ ਦੀ ਇੱਛਾ ਹੈ ਤੇ ਉਹਨਾਂ ਦੀ ਸ਼ਰਤ ਹੈ ਕਿ ਨੌਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਧਿਆਲਾ ਜੀ ਦਾ ਜਿਹੜਾ 350 ਸਾਲਾ ਸ਼ਹਾਦਤ ਸ਼ਤਾਬਦੀ ਆ ਰਹੀ ਹੈ ਉਸ ਨੂੰ ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਵੇ ਉਸ ਦੇ ਲਈ ਜਿਵੇਂ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਲੱਗੀਆਂ ਪਰਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਸੰਤਾ ਮਹਾਪੁਰਖਾਂ ਸੰਪਰਦਾਵਾਂ ਮੈਕਸ ਸਕਾਲਰਸ ਨੂੰ ਮਿਲੇ ਤੇ ਦਿਨ ਰਾਤ ਜਿਹੜੀ ਮਿਹਨਤ ਚੱਲ ਰਹੀ ਹੈ ਹਰ ਰੋਜ਼ ਸਾਡੇ ਤੋਂ ਰਿਪੋਰਟਿੰਗ ਲੈਂਦੇ ਤੇ ਹਰ ਹਫਤੇ ਵੀਕਲੀ ਰਿਵਿਊ ਹੁੰਦਾ ਉਸੇ ਸੰਬੰਧ ਵਿੱਚ ਅਸੀਂ ਅੱਜ ਸਵੇਰੇ ਪਠਾਨਕੋਟ ਤੇ ਹੁਣ ਅੱਜ ਹਸ਼ਿਆਰਪੁਰ ਪਹੁੰਚੇ ਹਾਂ ਚਾਰ ਨਗਰ ਕੀਰਤਨ ਜੋ ਨਿਕਲਨੇ ਆ ਉਹਨਾਂ ਵਿੱਚੋਂ ਇੱਕ ਪ੍ਰਮੁੱਖ ਨਗਰ ਕੀਰਤਨ ਸ਼੍ਰੀ ਨਗਰ ਤੋਂ ਆਰੰਭਿਆ ਜਾਣਾ 19 ਨਵੰਬਰ ਨੂੰ ਖੋਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਜੰਮੂ ਕਸ਼ਮੀਰ ਹੋਣਗੇ ਉਹ 19 ਨਵੰਬਰ ਨੂੰ ਚੱਲ ਕੇ ਸ਼ਾਮੀ 20 ਨਵੰਬਰ ਨੂੰ ਸ਼ਾਮੀ ਜਿਹੜਾ ਹੈ ਉਹ 19 ਨਵੰਬਰ ਸ਼ਾਮ ਨੂੰ ਜੰਮੂ ਪਹੁੰਚੂਗਾ ਤੇ ਫਿਰ 20 ਨਵੰਬਰ ਨੂੰ ਜੰਮੂ ਤੋਂ ਚੱਲ ਕੇ 20 ਨਵੰਬਰ ਸ਼ਾਮੀ ਪਠਾਨਕੋਟ ਪਹੁੰਚੂਗਾ ਤੇ ਫਿਰ 21 ਨਵੰਬਰ ਨੂੰ ਪਠਾਨਕੋਟ ਤੋਂ ਚੱਲ ਕੇ ਜਿਹੜਾ ਮੀਰਥਲ ਤੋਂ ਹੁਸ਼ਿਆਰਪੁਰ ਦੀ ਜਿਹੜੀ ਰਿਟ੍ਰੈਕਸ਼ਨ ਸ਼ੁਰੂ ਹੋ ਜਾਂਦੀ ਹੈ ਮੁਕੇਰੀਆਂ ਦਸੂਹਾ ਹੁੰਦੇ ਹੋਏ ਜਿਹੜਾ ਨਗਰ ਕੀਰਤਨ ਹੈ 21 ਤਰੀਕ ਨੂੰ ਰਾਤ ਸਾਡੇ ਸਤਕਾਰਯੋਗ ਸੰਤ ਪੱਬਾ ਹਰਨਾਮ ਸਿੰਘ ਜੀ ਦਾ ਜੋ ਸਥਾਨ ਹੈ ਰਾਮਪੁਰ ਖੇੜੇ ਉਹਥੇ ਜਿਹੜੇ ਹੈ ਨਾਈਟ ਹਾਲਟ ਹੋਊਗਾ ਤੇ ਫਿਰ 22 ਤਰੀਕ ਨੂੰ ਗ੍ਰਾਮਪੁਰ ਖੇੜੇ ਤੋਂ ਨਗਰ ਕੀਰਤਨ ਆਰੰਭ ਹੋ ਕੇ ਜਿਹੜਾ ਹੈ ਆਨੰਦਪੁਰ ਸਾਹਿਬ वाया ਹਰਿਆਣਾ ਸ਼ਾਮ 84 ਹੁੰਦੇ ਹੋਏ ਹੁਸ਼ਿਆਰਪੁਰ ਸਾਰਾ ਸ਼ਹਿਰ ਹੁੰਦੇ ਹੋਏ ਮਾਲਪੁਰ ਗੜ ਸ਼ੰਕਰ ਹੁੰਦੇ ਹੋਏ ਅਨੰਦਪੁਰ ਸਾਹ ਪਹੁੰਚੂਗਾ ਇਸ ਦੇ ਵਿੱਚ ਜਿੱਥੇ 21 ਤਰੀਕ 22 ਤਰੀਕ ਨੂੰ ਜਦੋਂ ਸਵੇਰੇ ਨਗਰ ਕੀਰਤਨ ਆਰੰਭਿਆ ਜਾਊਗਾ ਹਿਸ਼ਾਰਪੁਰ ਦੇ ਵਿੱਚ ਭਾਰਾਂਪੁਰ ਖੇੜੇ ਵੀ ਗਾਰਡ ਆਫ ਆਨਰ ਜ਼ਿਲ੍ਹਾ ਪ੍ਰਸ਼ਾਸਨ ਜ਼ਿਲ੍ਹਾ ਪੁਲਿਸ ਵੱਲੋਂ ਤੇ ਹਿਸ਼ਾਰਪੁਰ ਸ਼ਹਿਰ ਦੇ ਵਿੱਚ ਵੀ ਸੈਸ਼ਨ ਚੌਂਕ 'ਚ ਵੀ ਗਾਰਡ ਆਫ ਆਨਰ ਹੋਊਗਾ 110 ਕਿਲੋਮੀਟਰ ਦੀ ਜਿੰਨੀਆਂ ਸੜਕਾਂ 'ਚ ਜੋ ਵੀ ਕਮੀ ਹੈ ਅੱਜ ਉਹਦੇ ਸਾਰੇ ਇਨਸਟਰਕਸ਼ਨਸ ਜਾਰੀ ਹੋ ਗਏ ਅਗਲੇ 15 ਤੋਂ 20 ਦਿਨ ਦੇ ਵਿੱਚ ਉਹ ਸਾਰੀ ਸੜਕਾਂ ਦੀ ਰਿਪੇਅਰ ਹੋਊਗੀ ਨਗਰ ਕੀਰਤਨ ਦੇ ਦੌਰਾਨ ਉਹਨਾਂ ਸੜਕਾਂ ਦੀ ਸਫਾਈ ਉੱਥੇ ਪ੍ਰੋਪਰ ਵਾਟਰਸ ਦੇ ਨਾਲ ਸਾਈਡਾਂ ਤੇ ਚੋਨਾ ਝੰਡੇ ਲਾ ਕੇ ਜਿਹੜੇ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਹੈ ਨਵੰਬਰ ਤੋਂ ਲੈ ਕੇ 18 ਨਵੰਬਰ ਦੇ ਵਿੱਚ ਜਿਹੜਾ ਲਾਜਵੰਤੀ ਸਟੇਡੀਅਮ ਐਗਜ਼ੈਕਟ ਡੇਟ ਤੁਹਾਨੂੰ 2-4 ਦਿਨਸ ਦੱਸ ਦਾਂਗੇ ਇੱਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਉਹ ਵੀ ਮੇਰੀ ਆਪ ਸਭ ਦੇ ਮਾਧਿਅਮ ਦੇ ਰਾਹੀਂ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪ ਜੀ ਨੇ ਉਸ ਦੇ ਵਿੱਚ ਵੀ ਸ਼ਾਮਿਲ ਹੋਣਾ ਤੇਸ ਨਗਰ ਕੀਰਤਨ ਦੇ ਵਿੱਚ ਜਿੱਥੋਂ-ਜਿੱਥੋਂ ਸਾਰੇ ਸਰਪੰਚ ਸਹਿਬਾਨਾਂ ਨੂੰ ਜਿਹੜੇ ਹੈ ਸਾਰੇ ਮੰਦਰ ਕਮੇਟੀਆਂ ਨੂੰ ਸਾਰੇ ਗੁਰਦੁਆਰਾ ਕਮੇਟੀਆਂ ਨੂੰ ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੂੰ ਬਾਰ ਐਸੋਸੀਏਸ਼ਨਸ ਨੂੰ ਮਾਰਕੀਟ ਐਸੋਸੀਏਸ਼ਨਸ ਨੂੰ ਵਪਾਰ ਮੰਡਲਾਂ ਨੂੰ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਪ ਸਭ ਦੇ ਇਸ ਸਿਕਸਨਰੀ ਮੌਕੇ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਕੱਲੇ ਇਕਤਰਮ ਦੀ ਹੈ ਇੱਕ ਕੌਮ ਦੇ ਨਹੀਂ ਉਹਨੇ ਆਪਣੀ ਸ਼ਹਾਦਤ ਮਾਨਵਤਾ ਦੇ ਲਈ ਦਿੱਤੀ ਹੈ ਹਿਊਮਨ ਰਾਈਟਸ ਲਈ ਦਿੱਤੀ ਹੈ ਹਿਊਮਨ ਰਾਈਟਸ ਦੇ ਸਭ ਤੋਂ ਵੱਡੇ ਉਹ ਜਿਹੜੇ ਹੈ ਇੱਕ ਸਿੰਬਲ ਨੇ ਇੱਕ ਆਈਡਲ ਨੇ ਤੇ ਹਸ਼ਿਆਰਪੁਰ ਦੀ ਸਾਰੀ ਜ਼ਿਲ੍ਹਾ ਜਿਹੜੀ ਤਿਆਰੀਆਂ ਉਹ ਅਸੀਂ ਚੈੱਕ ਕੀਤੀਆਂ ਨੇ ਜੋ ਵੀ ਕਮੀਆਂ ਜੋ ਸਾਨੂੰ ਲੱਗੀਆਂ ਜੋ ਸੁਝਾਅ ਆਏ ਉਹਨਾਂ ਦੇ ਉੱਤੇ ਵੀ ਕੰਮ ਕਰਕੇ ਨੂੰ ਸੰਪੂਰਨ ਕਰਾਂਗੇ ਧੰਨਵਾਦ ਜੀ ਮੇਰੇ ਨੈਕਵੇ ਦੇ ਇਹ ਵੀ ਦੋ ਮਿੰਟ